ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ। ਇਹ ਇਹਦੇ ਵਿੱਚ ਕਪੂਰਥਲਾ ਪੁਲਿਸ ਨੂੰ ਸਾਡੇ ਐਸਐਸਪੀ ਗੌਰਵ ਤੂਰਾ ਜੀ ਦੇ ਰਹਿਨੁਮਾਈ ਹੇਠ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਬਲਾਈਂਡ ਮਰਡਰ ਜਿਹੜਾ ਹੈਗਾ ਅਸੀਂ ਟ੍ਰੇਸ ਕੀਤਾ। ਐਫ ਆਈ ਆਰ ਨੰਬਰ ਦੋ ਸੌ ਤਿੰਨ ਸੀਗੀ ਜਿਹੜੀ ਦਸ ਨੌ ਪੱਚੀ ਨੂੰ ਅਸੀਂ ਦਰਜ ਕੀਤੀ ਸੀ। ਬੇਸਿਕਲੀ ਇਹਦੇ ਵਿੱਚ ਇੱਕ ਸਾਨੂੰ ਅਨਆਇਡੈਂਟੀਫਾਈਡ ਬਾਡੀ ਜਿਹੜੀ ਸੀਗੀ ਔਜਲਾ ਫਾਟਕ ਦੇ ਲਾਗੇ ਮਿਲੀ ਸੀਗੀ ਔਰ ਬਾਡੀ ਨੂੰ ਜਿਹੜਾ ਅਸੀਂ ਜਦੋਂ ਜਾ ਕੇ ਮੌਕੇ ਤੇ ਅਹ, ਵੇਖਿਆ ਤੇ ਉਹਦੀ ਸ਼ਨਾਖਤ ਜਿਹੜੀ ਸੀਗੀ ਇਮਾਮ ਇੱਕ ਗੁੱਜਰ ਵੱਲੋਂ ਹੋਈ ਹੈ, ਜਿਹੜਾ ਕਿ ਚਿੱਟੀ ਦਾ ਰਹਿਣ ਵਾਲਾ ਸੀ। ਜਦੋਂ ਇਹਦੀ ਫਰਦਰ ਇਨਵੈਸਟੀਗੇਸ਼ਨ ਕੀਤੀ, ਇਹਦੀ ਐਫ ਆਈ ਆਰ ਦਰਜ ਕਰਕੇ ਅਸੀਂ ਜਿਹੜੀ ਸੀਗੀ ਆਪਣੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਤੇ ਇਹਦੇ ਵਿੱਚ ਕੁਝ ਪਹਿਲੂ ਜਿਹੜੇ ਐਸੇ ਸਾਨੂੰ ਮਿਸਿੰਗ ਲਿੰਕ ਲੱਗੇ ਕਿ ਜਿਹੜਾ ਸੀਗਾ ਇਹਦਾ ਜੋ ਐਫ ਆਈ ਆਰ ਦੇ ਵਿੱਚ ਵਰਜਨ ਸੀਗਾ ਉਹ ਤਾਂ ਮੈਚ ਨਹੀਂ ਸੀ ਕਰ ਰਿਹਾ ਕੰਪਲੇਨੈਂਟ। ਸੋ ਇਸ ਇਨਵੈਸਟੀਗੇਸ਼ਨ ਨੂੰ ਫਰਦਰ ਅੱਗੇ ਕਰਦੇ ਹੋਏ ਅਸੀਂ ਹਿਊਮਨ ਸੋਰਸਸ ਦੇ ਰਾਹੀਂ ਔਰ ਟੈਕਨੀਕਲ ਐਨਾਲਾਈਸਿਸ ਦੇ ਥਰੂ ਅਸੀਂ ਜਿਹੜਾ ਸੀਗਾ ਇੱਕ ਬੰਦਾ ਅਹ ਰਮਨਦੀਪ ਸਿੰਘ ਰੰਮਾ ਜਿਹੜਾ ਦਬੁਰਜੀ ਦਾ ਸੀਗਾ, ਉਹਨੂੰ ਅਸੀਂ ਅਹ, ਜਿਹੜਾ ਪਿਨ ਪੁਆਇੰਟ ਕੀਤਾ ਔਰ ਇਹਦੇ ਤੇ ਅਸੀਂ ਪਰਸੋਂ ਸਾਨੂੰ ਇਹਨੂੰ ਗ੍ਰਿਫਤਾਰ ਕਰਨ ਦੇ ਵਿੱਚ ਜਿਹੜੀ ਹੈਗੀ ਆ ਸਫਲਤਾ ਹਾਸਲ ਹੋਈ ਹੈ। ਔਰ ਇਹਦੀ ਪੁੱਛਗਿੱਛ ਦੌਰਾਨ ਇਹਨੇ ਇਹ ਗੱਲ ਮੰਨੀ ਹੈ ਕਿ ਇਹਨੇ ਜਿਹੜਾ ਹੈਗਾ ਇਹ ਦੋ ਬੰਦੇ ਹੋਰ ਸੀਗੇ, ਯਾਕੂਬ ਅਲੀ ਔਰ ਸੈਫ ਅਲੀ। ਸੈਫ ਅਲੀ ਇਹੀ ਹੈ ਜਿਹੜਾ ਸਾਡਾ ਮਦਈ ਹੈਗਾ ਇਸ ਮੁਕੱਦਮੇ ਦਾ। ਉਹਦੇ ਨਾਲ ਰਲ ਕੇ, ਉਹਦੇ ਨਾਲ ਕਨਸਪੀਰੇਸੀ ਕਰਕੇ ਇਹ ਜਿਹੜਾ ਮਰਨ ਵਾਲਾ ਸੀਗਾ ਇਮਾਮ ਗੁੱਜਰ ਸੀਗਾ, ਉਹਦਾ ਮਰਡਰ ਕੀਤਾ ਸੀਗਾ ਇਹਨਾਂ ਨੇ। ਔਰ ਇਸ ਜਿਹੜੇ ਮੁ- ਵਾਰਦਾਤ ਵਿੱਚ ਵਰਤਿਆ ਗਿਆ ਬਰਾਮਦ ਹਥਿਆਰ ਵੀ ਅਸੀਂ ਬਰਾਮਦ ਕਰ ਲਿਆ ਔਰ ਇਹ ਜਿਹੜੀ ਇਹਨਾਂ ਦੇ ਜਿਹੜੀ ਹੈਗੀ ਅੱਜ ਰਿਮਾਂਡ ਲੈ ਕੇ ਇਹਨਾਂ ਦਾ ਅਹ, ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਵੀ ਲਿਆ ਜਾਏਗਾ। ਤਿੰਨ ਦਿਨ ਦਾ ਰਿਮਾਂਡ ਮਿਲਿਆ ਹੈਗਾ। ਬੇਸਿਕਲੀ ਜਿਹੜੀ ਵਜ੍ਹਾ ਰੰਜਿਸ਼ ਇਹਨਾਂ ਦੀ ਇਹ ਸੀਗੀ ਕਿ ਇਹਦਾ ਜਿਹੜਾ ਬ੍ਰਦਰ ਸੀਗਾ, ਇਹਦਾ ਕੋਈ ਪਿਛਲਾ ਝਗੜਾ ਹੋਇਆ ਸੀਗਾ, ਜਿਹਦੇ ਵਿੱਚ ਕੁਝ ਪੈਸੇ ਇਹਨੇ ਜਿਹੜੇ ਸੀਗੇ ਆਪਣੇ ਕਮਿਊਨਿਟੀ ਦੇ ਲੋਕਾਂ ਨੂੰ ਉਹਨਾਂ ਨੂੰ ਦੇਣੇ ਸੀਗੇ ਔਰ ਉਹ ਇਹਨੂੰ ਤੰਗ ਪਰੇਸ਼ਾਨ ਕਰਦੇ ਸੀਗੇ। ਸੋ ਇਹਦੇ ਮਾਈਂਡ ਦੇ ਵਿੱਚ ਇਹ ਸੀਗਾ ਕਿ ਜੇ ਮੇਰੇ ਬ੍ਰਦਰ ਦਾ ਮਰਡਰ ਹੋ ਜੇ ਜਾਂ ਇਹਨੂੰ ਕਿਤੇ ਕਰ ਦਿੱਤਾ, ਜਦੋਂ ਬੰਦਾ ਹੀ ਮਰ ਗਿਆ ਤਾਂ ਫਿਰ ਮੈਂ ਪੈਸੇ ਦੇਣ ਤੋਂ ਜਿਹੜਾ ਹੈਗਾ ਵਾ ਛੁਟਕਾਰਾ ਪਾ ਲਾਂਗਾ। ਸੋ ਇਸ ਮਤਲਬ ਕਿ ਨੀਅਤ ਦੇ ਨਾਲ ਇਹਨੇ ਆਪਣੇ ਜਿਹੜਾ ਰਿਸ਼ਤੇਦਾਰ ਹੈਗਾ ਯਕੂਬ ਅਲੀ, ਉਹਦੇ ਨਾਲ ਮਿਲ ਕੇ ਔਰ ਰਮਨਦੀਪ ਰੰਮੇ ਨੂੰ ਹਾਇਰ ਕਰਕੇ ਇਹ ਜਿਹੜਾ ਮਰਡਰ ਜਿਹੜਾ ਹੈਗਾ ਕੀਤਾ ਹੈ। ਤੇ ਇਸ ਤਰੀਕੇ ਨਾਲ ਅਸੀਂ ਇਹਨਾਂ ਤਿੰਨਾਂ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਔਰ ਇਸ ਦੇ ਵਾਰਦਾਤ ਵਿੱਚ ਵਰਤਿਆ ਗਿਆ ਵੈਪਨ ਲੱਭ ਕੇ ਸਾਡੇ ਐਸਐਚਓ ਸਦਰ, ਡੀਐਸਪੀ ਸਿਟੀ ਔਰ ਸੀਆਈਏ ਟੀਮ ਨੇ ਬਹੁਤ ਵੱਡੀ ਸਫਲਤਾ ਹਾਸਲ ਕੀਤੀ ਹੈ।
ਰਮਨ ਜੀ, ਦਾ ਬੈਕਗ੍ਰਾਉਂਡ ਕੀ ਹੈ?